10 ਨੂੰ ਦਿਨ ਪੂਰੇ ਆ ਤੇ 5 ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਹਵਾਨਾ ਇਹਨੇ ਸੋਹਣਾ ਬਣਾਉਣਾ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਹੈ ਦੋਸਤੋ ਸੋਹਣਾ, ਮੁੱਠੀ ਚਵਾਈ ਵਾਲਾ ਥਣ ਆ। ਨਾੜਾਂ ਨੂੜਾਂ ਵੇਖੋਗੇ ਨਾ ਦੋਸਤੋ ਹਵਾਨੇ ਤੇ ਇਹਨੇ ਬਹੁਤ ਠਾਉਣੀਆਂ, ਕਿਉਂਕਿ ਦਿਸਦੀਆਂ ਦੋਸਤੋ ਪੂਰੀਆਂ ਮੋਟੀਆਂ ਨਾੜਾਂ, ਵੇਖ ਸਕਦੇ ਆ, ਬਹੁਤ ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕੋਠੇ ਮਾਲਾ ਸਿੰਘ ਵਾਲਾ ਦੋਸਤੋ, ਜੈਤੋ ਦੇ ਨੇੜੇ ਰਹਿ ਜਾਂਦੇ ਆ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ। ਇਸ ਟਾਈਮ ਨੂੰ ਤਹਿਸੀਲ ਜੈਤੋ ਪੈਂਦੀ ਹੈ ਤਹਿਸੀਲ। ਤੇ ਦੋਸਤੋ ਬਾਈ ਦਾ ਫਾਰਮ ਬਣਿਆ ਹੋਇਆ ਤੇ ਫਾਰਮ ਦੇ ਵਿੱਚ ਦੋਸਤੋ ਅੱਜ ਬਾਈ ਕੋਲੇ ਇੱਕ ਗੱਭਣ ਗਾਂ ਵਿਕਾਊ ਕੀਤੀ ਆ। ਬਾਕੀ ਦੋਸਤੋ ਪਸ਼ੂ ਦੋਸਤੋ ਬਰੀਡ ਤੇ ਕੰਮ ਕੀਤਾ ਬਾਈ ਦਾ, ਸਾਰਾ ਪ੍ਰੋਪਰ ਰਿਕਾਰਡ ਦੋਸਤੋ ਵੀਰ ਕੋਲੇ ਇਸ ਵਕਤ ਜਿਹੜਾ ਪਸ਼ੂਆਂ ਦਾ ਹੈਗਾ। ਤੇ ਅੱਜ ਬਾਈ ਨੇ ਦੋਸਤੋ ਇੱਕ ਗੱਭਣ ਗਾਂ ਵਿਕਾਊ ਕੀਤੀ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਬਾਈ ਜੀ।
ਠੀਕ ਆ। ਨਾਂ ਦੱਸੀਂ ਵੀਰ।
ਮੇਰਾ ਨਾਮ ਅਮਰਤ ਸਿੰਘ ਹੈ ਜੀ।
ਅਮਰਤ ਸਿੰਘ।
ਹਾਂਜੀ।
ਠੀਕ ਆ ਬਾਈ ਅਮਰਤ, ਇੱਕ ਵਾਰੀ ਨੰਬਰ ਵੀ ਦੱਸ ਦੀਂ।
ਨੰਬਰ ਹੈ 94648 ਜੀ।
94648।
ਹਾਂਜੀ। 29660 ਜੀ।
29660। ਠੀਕ ਆ ਬਾਈ, ਫਾਰਮ ਆਪਾਂ ਕਦੋਂ ਕੁ ਤਿਆਰ ਕੀਤਾ ਇਹ?
17 ਦਾ ਸ਼ੁਰੂ ਕਰਿਆ ਬਾਈ।
17 ਦਾ ਸ਼ੁਰੂ ਕੀਤਾ। ਠੀਕ ਆ ਬਾਈ, ਅੱਜ ਤੋਂ ਲੈ ਕੇ ਤੇ ਆਪਣੇ ਫਾਰਮ ਤੇ ਮੁੱਢ ਤੋਂ ਲੈ ਕੇ ਕਿੰਨੇ ਦੁੱਧ ਵਾਲੀ ਗਾਂ ਰੱਖੀ ਆਪਾਂ?
ਲਾਸਟ ਹੁਣ ਪੀਕ ਲੈਵਲ 42 43 ਕਿਲੋ ਤਾਈਂ।
42 43 ਕਿਲੋ ਵਾਲੀ ਜਾਣੀ ਕਿ ਆਪਣੇ ਕੋਲੇ ਗਾਂ ਇਸ ਵਕਤ ਵੀ ਹੋਈਆਂ।
ਹੈ ਜੀ।
ਠੀਕ ਆ। ਤੇ ਜੀ ਬਾਈ ਇਹਦੀ ਗੱਲ ਕਰ ਲਈਏ, ਇਹ ਕਿੰਨਾ ਕੁ ਦੁੱਧ ਪਾ ਦਿੰਦੀ ਹੈ?
ਇਹਨੇ ਜੀ 38 ਲੀਟਰ ਚੋਇਆ ਪੀਕ।
ਇਹ 38 ਲੀਟਰ।
ਹਾਂਜੀ।
ਲੀਟਰ ਪੀਕ ਲੈਵਲ ਤੇ ਜਿਹੜਾ ਚ। ਤੇ ਸੂਆ ਕਿੰਨਵਾਂ ਬਾਈ?
ਇਹ ਤੀਜਾ ਸੂੰਦੀ ਹੈ ਜੀ, ਆਪ 40 116 ਦੀ ਹੈ ਡੈਨਮਾਰਕ।
40 116 ਦੀ ਹੈ ਡੈਨਮਾਰਕ ਦੀ।
ਹਾਂਜੀ, ਤੇ ਲੱਗਿਆ ਇਹਦੇ ਰਮਾਂਡਾ ਲੱਗਿਆ ABS ਦੇ।
ABS ਦਾ ਰਮਾਂਡਾ ਬੁੱਲ ਦਾ ਸੀਮਨ ਲੱਗਿਆ।
ਸੀਮਨ ਲੱਗਿਆ।
ਠੀਕ ਆ। ਦਿਨ ਕਿੰਨੇ ਲੈ ਜੂ ਵੀਰ?
ਦਿਨ ਬਾਈ 10 ਨੂੰ ਇਹਦੇ ਪੂਰੇ ਹੈ ਜੀ।
ਠੀਕ ਆ, 10 ਨੂੰ ਦਿਨ ਪੂਰੇ ਆ। ਸੂਆ ਤੀਜਾ।
ਸੂਆ ਤੀਜਾ ਸੂੰਦੀ ਹੈ।
ਠੀਕ ਆ। ਲਓ ਬਈ, ਸੋਹਣੇ ਕੱਦ ਕਾਠ ਵਾਲੀ ਆ। ਥੋੜਾ ਜਿਹਾ ਨਾ ਦੋਸਤੋ ਬਾਈਆਂ ਦਾ ਵੀ ਖੁਰਕਦੀ ਆ ਇਹ ਧੌਣ, ਇੱਥੇ ਖੁੱਲੀ ਫਿਰਦੀ ਰਹਿੰਦੀ ਹੈ, ਕਿਉਂਕਿ ਅੱਜ ਵੀਡੀਓ ਕਾਰਨ ਸੰਗਲ ਪਾਇਆ ਆ। ਧੌਣ ਤੇ ਵੇਖੋਗੇ ਨਾ ਥੋੜੀ ਖੁਸ਼ਕੀ ਦਿਸੂਗੀ, ਬਾਈਆਂ ਦਾ ਖੁਰਕਦੀ ਰਹਿੰਦੀ ਇਸੇ ਕਰਕੇ। ਤੇ ਥੱਲੋਂ ਦੋਸਤੋ ਬਹੁਤ ਸਾਫ ਸੁਥਰੀ ਆ। ਦਿਨ ਬਾਈ ਕਿੰਨੇ ਲੈ ਜੂਗੀ?
ਫਿਰ 10 ਨੂੰ ਪੂਰੇ ਹੈ ਜੀ।
10 ਨੂੰ ਦਿਨ ਪੂਰੇ ਆ ਤੇ 5 ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਹਵਾਨਾ ਇਹਨੇ ਸੋਹਣਾ ਬਣਾਉਣਾ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਹੈ ਦੋਸਤੋ ਸੋਹਣਾ, ਮੁੱਠੀ ਚਵਾਈ ਵਾਲਾ ਥਣ ਆ। ਨਾੜਾਂ ਨੂੜਾਂ ਵੇਖੋਗੇ ਨਾ ਦੋਸਤੋ ਹਵਾਨੇ ਤੇ ਇਹਨੇ ਬਹੁਤ ਠਾਉਣੀਆਂ, ਕਿਉਂਕਿ ਦਿਸਦੀਆਂ ਦੋਸਤੋ ਪੂਰੀਆਂ ਮੋਟੀਆਂ ਨਾੜਾਂ, ਵੇਖ ਸਕਦੇ ਆ। ਬਹੁਤ ਸੋਹਣਾ ਗੈਪ ਆ ਦੋਸਤੋ ਥਣਾਂ ਦੇ ਵਿੱਚ ਤੇ ਸੋਹਣਾ ਥਣ ਆ, ਸੇਮ ਸਾਈਜ਼ ਦੇ ਵਿੱਚ ਥਣ ਆ।
ਬਾਕੀ ਦੋਸਤੋ ਇੱਥੇ ਆ ਕੇ ਆਪਦੀ ਤੁਸੀਂ ਤਸੱਲੀ ਜ਼ਰੂਰ ਕਰ ਲਿਓ ਜੇ, ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ। ਲੈ ਬਈ ਖੋਲ ਲਈ ਇੱਕ ਵਾਰੀ, ਤੋਰ ਲਈਏ, ਫਿਰ ਰੇਟ ਵਗੈਰਾ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਵੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ, ਪੂਰਾ ਵੱਡਾ ਵੇਖ ਸਕਦੇ ਆ। ਗੱਲ ਕਰੀਏ ਤਾਂ ਦੋਸਤੋ 5 ਦਿਨਾਂ ਦੀ ਕੱਚੀ ਆ ਹਜੇ। ਮਗਰਲੇ ਪਾਸੇ ਵੀ ਬਹੁਤ ਸੋਹਣੀਆਂ ਨਾੜਾਂ ਵੇਖ ਸਕਦੇ ਆ। ਲੈ ਵੀ ਲੈ ਚੱਲੀ ਉਧਰ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਦੋਸਤੋ ਤਸੱਲੀ ਜ਼ਰੂਰ ਕਰ ਲਿਓ ਜੀ। ਕੋਠੇ ਮਾਲਾ ਸਿੰਘ ਵਾਲੇ ਵੱਜਦੇ ਆ ਦੋਸਤੋ, ਜੈਤੋ ਦੇ ਨੇੜੇ। ਇਹ ਰੋਡ ਕਿਹੜਾ ਵੱਜਦਾ ਬਾਈ?
ਬਾਕੀ ਸੀਲ ਠੰਡੀ ਬਹੁਤ ਹੈ ਜੀ, ਜਿਵੇਂ ਮਰਜ਼ੀ ਹੱਥ ਮਾਰੀ ਚੱਲੋ ਜੀ। ਇਹ ਸਾਰੀਆਂ ਢਿੱਲਾਂ ਪਈਆਂ, ਇਹਨੇ ਸਾਰਾ ਲੇਵਾ ਭਰ ਕੇ ਸੂਣਾ। ਮੇਰੇ ਕੋਲੇ ਪੁਰਾਣੀ ਵੀਡੀਓ ਵੀ ਪਈ ਹੈ ਇਹਦੀ।
ਠੀਕ ਹੈ।
ਜਿਹੜੀ ਸੂਣ ਚ ਤਿਆਰ ਸੀਗੀ ਉਦੋਂ।
ਠੀਕ ਹੈ।
ਆ ਜਿੰਨੀਆਂ ਢਿੱਲਾਂ ਇਹ ਸਾਰੀਆਂ ਭਰ ਕੇ ਇਹਨੇ ਸੂਣਾ। ਸੀਲ ਠੰਡੀ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਹੈ। 5 ਦਿਨ ਤਾਂ ਬਾਈ ਇਹਦੇ ਪਈ ਹੈ ਤੇ ਬਾਕੀ ਉਹ ਉਸ ਤੋਂ ਵੱਧ ਵੀ ਲਿਜਾ ਸਕਦੀ ਹੈ ਕਿ ਨਹੀਂ?
ਹਾਂਜੀ।
ਠੀਕ ਆ ਬਈ, ਇਹ ਰੋਡ ਕਿਹੜਾ ਵੱਜਦਾ ਆਪਣਾ?
ਇਹ ਨਿਆਮੀ ਵਾਲਾ ਰੋਡ ਆ ਜੀ।
ਨਿਆਮੀ ਵਾਲਾ ਰੋਡ ਵੱਜਦਾ।
ਨੂੰ ਜਾਂਦੇ ਆ ਜੀ, ਸਾਹਮਣੇ ਚ ਆਉਂਦਾ ਕੋਠੇ ਮਾਲਾ ਸਿੰਘ ਵਾਲਾ, ਇਧਰੋਂ 2.5 ਕਿਲੋਮੀਟਰ ਪੈਂਦਾ ਹੈ। ਬਰਗਾੜੀ ਵਾਲੇ ਪਾਸੇ ਉਹਨੇ ਨਿਆਮੀ ਵਾਲਾ ਆ ਕੇ ਕੋਠੇ ਮਾਲਾ ਸਿੰਘ ਵਾਲੇ ਆਉਂਦੇ।
ਠੀਕ ਆ ਬਾਈ। ਤੇ ਬਾਈ ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਬਾਈ 1.10 ਮੰਗਦੇ।
1.10?
ਲੈਣਾ ਹੈ।
ਠੀਕ ਆ, ਹਾਂ ਨਾ ਦਾ ਕੋਈ 19 21 ਮਾੜਾ ਮੋਟਾ?
ਮਾਣ ਤਾਣ ਕਰ ਦਿਆਂਗੇ।
ਲਓ ਬਈ, ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਮਾੜਾ ਮੋਟਾ ਹੋ ਜਾਊਗਾ। ਗਾਂ ਕਿਉਂਕਿ ਜੇ ਕੱਦ ਨੂੰ ਵੇਖੀਏ ਦੋਸਤੋ ਪੂਰੀ ਵੱਡੀ ਆ, ਵੇਲ ਵੂਲ ਚੰਗੀ ਆ।
ਸੂਏ ਨੇ ਨਾਰਮਲ ਚ ਵੱਛੀਆਂ ਹੀ ਦਿੱਤੀਆਂ ਜੀ।
ਠੀਕ ਆ।
ਉਹ ਵੀ ਆਪਣੇ ਕੋਲੇ ਹੈ।
ਠੀਕ ਆ। ਤੇ ਹਵਾਨਾ ਜਿਹੜਾ, ਹਵਾਨਾ ਵੀ ਸਾਫ ਸੁਥਰਾ ਦੋਸਤੋ, ਕਿਉਂਕਿ ਬਾਈਆਂ ਦਾ ਦੁੱਧ ਵੀ ਦੋਸਤੋ ਚੰਗਾ ਪਾ ਦਿੰਦੀ ਆ। ਵੇਖ ਸਕਦੇ ਆ ਨਾੜਾਂ ਨੂੜਾਂ ਨਾ ਪੂਰੀਆਂ ਮੋਟੀਆਂ ਦੋਸਤੋ ਹਵਾਨੇ ਤੇ। ਜਿਵੇਂ ਜਿਵੇਂ ਹਵਾਨਾ ਭਰਨਾ ਉਵੇਂ ਉਵੇਂ ਦੋਸਤੋ ਹਵਾਨਾ ਹੋਰ ਵੀ ਸੋਹਣਾ ਬਣਨਾ। ਤੇ ਰੇਟ ਆ ਜਿਹੜਾ ਦੋਸਤੋ 1,10,000, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।